ਕਿਸਾਨ ਜਥੇਬੰਦੀਆਂ ਵੱਲੋਂ ਚੰਡੀਗੜ੍ਹ ਕੂਚ ਦੀ ਅੱਜ ਕਾਲ ਦਿੱਤੀ ਗਈ, ਜਿਸ ਦੇ ਚੱਲਦੇ ਹੋਏ ਨਾਕਾਬੰਦੀ ਦੌਰਾਨ Chandigarh Police ਵੱਲੋਂ ਇੱਕ ਕਾਲੇ ਰੰਗ ਦੀ ਅੰਡੇਵਰ ਕਾਰ ਨੂੰ ਰੋਕਿਆ ਗਿਆ, ਜਿਸ ਵਿੱਚ PSO ਦੀ ਵਰਦੀ ਵਿੱਚ ਤਿੰਨ ਨੌਜਵਾਨ ਸਵਾਰ ਸਨ, ਜਿਨ੍ਹਾਂ ਕੋਲ ਪਿਸਤੌਲਾਂ ਅਤੇ ਜਿੰਦਾ ਕਾਰਤੂਸ ਵੀ ਸਨ, ਜਿਸ ਸੰਬੰਧੀ ਮੌਕੇ ਤੇ ਕਿਸੇ ਵੀ ਤਰੀਕੇ ਦਾ ਲਾਇਸੈਂਸ ਜਾਂ ਪਰਮਿਸ਼ਨ ਉਹ ਨਹੀਂ ਦਿਖਾ ਪਾਏ, ਜਿਸ ਦੇ ਚੱਲਦੇ ਹੋਏ Chandigarh Police ਵੱਲੋਂ ਉਹਨਾਂ ਨੂੰ ਡਿਟੇਨ ਕਰ ਸੈਕਟਰ 49 ਥਾਣੇ ਵਿੱਚ ਲਿਆਂਦਾ ਗਿਆ ਅਤੇ ਜਿੱਥੇ ਵੈਰੀਫਾਈ ਕੀਤਾ ਜਾਵੇਗਾ ਤੇ ਉਕਤ ਵਿਅਕਤੀਆਂ ਕੋਲ ਕਿਸੇ ਤਰੀਕੇ ਦਾ ਲਾਇਸੈਂਸ ਜਾਂ ਪਰਮਿਸ਼ਨ ਹੈ, ਉਸ ਨੂੰ ਦੇਖ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਲੈ ਤਾਂ ਦਿਖਾਓ, ਲਾਇਸੈਂਸ ਦਿਖਾਓ ਬਈ। ਆਨਲਾਈਨ ਨਹੀਂ, ਪਰਮਿਸ਼ਨ ਦਿਖਾਓ ਇਹਦੀ ਕੈਰੀ ਕਰਨ ਦੀ। ਪਰਮਿਸ਼ਨ ਦਿਓ ਕੈਰੀ ਕਰਨ ਦੀ। ਹਾਂ, ਜਾਓ ਆਪਣਾ ਬੁਲਾਓ, ਕੈਰੀ ਕਰਨ ਦੀ ਪਰਮਿਸ਼ਨ ਦਿਓ, ਜਾਓ।
ਇਹ ਕੁਛ ਨਹੀਂ ਹੈ, ਇਹ ਆਪਣੇ ਆਪ ਨੂੰ ਕੋਈ ਬਿਲਡਰ ਦੇ ਪਹਿਲੇ ਕਹਿੰਦਾ ਮੈਂ PSO ਹਾਂ, ਮੈਂ ਕਿਹਾ ਤੂੰ ਮੁਲਾਜ਼ਮ ਆ, ਕਹਿੰਦਾ ਮੁਲਾਜ਼ਮ PSO ਆ ਵੀ ਆਪਣਾ ਪਰਸਨਲ ਸਿਕਿਉਰਿਟੀ ਪ੍ਰਾਈਵੇਟ ਤੌਰ ਤੇ ਹੈ, ਜਿਨ੍ਹਾਂ ਕੋਲ ਆਪਣਾ ਵੈਪਨ ਵੀ ਹੈ ਤੇ ਇੱਕ ਲਾਇਸੈਂਸ ਦੀ ਫੋਟੋਕਾਪੀ ਦਾ ਪੜਤਾਲ ਕਰ ਰਹੇ ਆ ਜੀ। ਕੋਈ ਬਿਲਡਰ ਪ੍ਰਕਾਸ਼ ਠਾਕੁਰ, ਪਤਾ ਕੀ ਨਾਮ ਦੱਸ ਰਿਹਾ, ਚਿਰਾਗ ਬਿਲਡਰ ਜਾਂ ਕਿਹੜਾ ਹੈਗਾ, SHO ਸਾਹਿਬ ਨੂੰ ਹੈਂਡਓਵਰ ਕੀਤਾ ਗਿਆ ਤੇ ਉਹ ਵੈਰੀਫਾਈ ਕਰ ਰਹੇ ਆ।
ਇਹਨਾਂ ਕੋਲ ਮੌਕੇ ਤੇ ਕੋਈ ਲਾਇਸੈਂਸ ਜਾਂ ਕੁਝ ਵੀ ਬਰਾਮਦ ਹੋਇਆ?
ਫੋਟੋਕਾਪੀ ਸੀਗੀ ਲਾਇਸੈਂਸ ਇੱਕ ਆਨਲਾਈਨ ਦਿਖਾ ਰਿਹਾ ਸੀ, ਸਾਰੀ ਪੜਤਾਲ ਦਾ ਵਿਸ਼ਾ ਹੈਗਾ ਜਿਹੜਾ ਕਿ ਵੈਪਨ ਐਵੇਂ ਨਹੀਂ ਕੋਈ ਕੈਰੀ ਕਰਕੇ ਜਿਹੜੀ ਇੰਟਰਸਟੇਟ ਘੁੰਮ ਸਕਦਾ, ਆਲ ਇੰਡੀਆ ਹੋਏਗਾ ਜਾਂ ਪਰਮਿਸ਼ਨ ਵਗੈਰਾ ਹੈਗੀ, ਉਹ ਸਾਰੀ ਚੀਜ਼ ਚੈੱਕ ਕੀਤੀ ਜਾ ਰਹੀ ਹੈ।